ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮੱਖਣ ਸਿੰਘ ਜੀ, ਕੀ ਹਾਲਾਤ ਕੀ ਆ ਪਾਣੀ ਨੂੰ ਲੈ ਕੇ?
ਪਾਣੀ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਮਾੜੇ ਨੇ। ਫਸਲਾਂ ਖਰਾਬ ਹੋ ਗਈਆਂ ਨੇ, ਡੰਗਰਾਂ ਦਾ ਕੋਈ ਚਾਰਾ ਨਹੀਂ ਰਹਿ ਗਿਆ।
ਹੂੰ
ਬਾਕੀ ਜੀਆਂ ਦਾ ਬੇਹਾਲ ਹੋਏ ਪਏ ਨੇ, ਕੋਈ ਰੁਲੇ ਪਏ ਨੇ, ਕੋਈ ਘਰਾਂ ਤੇ ਛੱਤਾਂ ਤੇ ਚੜ੍ਹੇ ਹੋਏ ਨੇ ਤੇ ਕੋਈ ਬੰਨ ਤੇ ਆਪਣੇ ਤੰਬੂ ਲਾ ਕੇ ਬੈਠੇ ਨੇ।
ਹੂੰ ਤਾਂ ਕੀ ਅ, ਪਰੇਸ਼ਾਨੀ ਕੀ ਆ ਰਹੀ ਹੈ?
ਹਾਂਜੀ। ਪਰੇਸ਼ਾਨੀ ਸਾਰੀ ਪਰੇਸ਼ਾਨੀ ਹੈ ਜੀ। ਹੁਣ ਬੰਦੇ ਦੇ ਪੱਲੇ ਕੁਛ ਨਹੀਂ ਰਹਿ ਗਿਆ, ਫਸਲਾਂ ਖਰਾਬ ਹੋ ਗਈਆਂ ਤੇ ਪਸ਼ੂਆਂ ਦਾ ਚਾਰਾ ਨਹੀਂ ਹੈਗਾ, ਜ਼ਮੀਨਾਂ ਖਰਾਬ ਹੋ ਗਈਆਂ ਇੱਧਰ, ਔਰ ਕਈ ਜਗ੍ਹਾ ਰੇਤੇ ਵੀ ਪੈ ਗਏ ਨੇ।
ਹੂੰ ਹੂੰ ਹੂੰ
ਤੇ ਬਾਕੀ ਦੇਖ ਲਓ ਜੀ, ਤੁਸੀਂ ਆਪ ਹੀ ਹਾਲਾਤ ਦੇਖ ਲਓ। ਬੰਨਾਂ ਤੇ ਲੋਕੀ ਜਿਹੜੇ ਇੰਨੇ ਇੰਨੇ ਕਿੱਲਿਆਂ ਦੇ ਮਾਲਕ ਅੱਜ ਰੋਟੀ ਨੂੰ ਤਰਸਦੇ ਫਿਰਦੇ ਆ, ਬੰਨ ਤੇ ਰੋਟੀਆਂ ਖਾਂਦੇ ਫਿਰਦੇ ਆ। ਦੱਸੋ ਇਹਦੇ ਉੱਤੇ ਮਾੜੇ ਹਾਲਾਤ ਕੀ ਹੋਣਗੇ?
ਵੀਰੇ, ਸਾਡੇ ਬਹੁਤ ਮੰਦੇ ਹਾਲਾਤ ਆ। ਉਹ ਸਾਹਮਣੇ ਸਾਡਾ ਘਰ ਆ, ਸਾਰਾ ਪਾਣੀ 'ਚ ਡੁੱਬਿਆ ਪਿਆ ਤੇ ਅਸੀਂ ਦੋ ਦਿਨ ਭੁੱਖੇ ਭਾਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਛੱਤ ਤੇ ਬੈਠੇ ਰਹੇ ਸੀਗੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਜਾ ਕੇ ਸਾਨੂੰ ਕੱਢਿਆ।
ਹੂੰ
ਅਸੀਂ ਇਹਨਾਂ ਦੇ ਘਰੇ ਆ ਕੇ ਸੁੱਕੀ ਜਗ੍ਹਾ ਤੇ ਬੱਚਿਆਂ ਨੂੰ ਸੇਫ ਰੱਖਿਆ। ਨਾ ਸਾਡਾ ਖਾਣ ਪੀਣ ਲਈ ਰਾਸ਼ਨ ਆਇਆ, ਨਾ ਸਾਡਾ ਪਸ਼ੂਆਂ ਦਾ ਆਇਆ। ਸਾਡੇ ਦਸ ਬਾਰਾਂ ਪਸ਼ੂ ਆ, ਉਹ ਵੀ ਭੁੱਖੇ ਭਾਣੇ ਉੱਥੇ ਬੰਨ ਤੇ ਬੰਨੇ ਆ ਤੇ ਕੋਈ ਵੀ ਸਰਕਾਰ ਸਾਨੂੰ ਸਹੂਲਤ ਨਹੀਂ ਦੇ ਰਹੀ, ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।
ਹੂੰ ਹੂੰ
ਇਸ ਕਰਕੇ ਸਾਨੂੰ ਹੁਣ ਸਾਡੀ ਤੂੜੀ ਵੀ ਸਾਰੀ ਲੁੜ੍ਹ ਚੁੱਕੀ ਆ ਤੇ ਸਾਨੂੰ ਪਸ਼ੂਆਂ ਲਈ ਵੀ ਹੁਣ, ਕਿਉਂਕਿ ਹੁਣ ਤਿੰਨ ਚਾਰ ਮਹੀਨੇ ਤਾਂ ਸਾਡੇ ਕੁਛ ਇੱਥੇ ਹੋਣਾ ਨੀ ਗਾ, ਨਾ ਹੀ ਸਾਡੇ ਪੱਠੇ ਹੋਣੇ ਆ, ਨਾ ਹੀ ਕੁਛ, ਇੰਨਾ ਨਾ ਪਾਣੀ ਖੜਿਆ। ਇਸ ਕਰਕੇ ਸਾਨੂੰ ਸ- ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡੇ ਖਾਣ ਪੀਣ ਲਈ ਰਾਸ਼ਨ ਤੇ ਸਾਡੇ ਪਸ਼ੂਆਂ ਲਈ ਰਾਸ਼ਨ ਦਿੱਤਾ ਜਾਵੇ। ਨਾ ਹੀ ਸਾਡੇ ਤੱਕ ਕਿਸੇ ਤਰ੍ਹਾਂ ਦਾ ਵੀ ਕੋਈ ਸਹੂਲਤ ਪਹੁੰਚ ਰਹੀ। ਅਸੀਂ
ਤਾਂ ਅ, ਆਪਣੇ ਕਿੰਨੇ ਕੁ ਔਖਾ ਪਿਆ ਛੋਟੇ ਛੋਟੇ ਬੱਚੇ ਲੈ ਕੇ ਇੱਦਾਂ ਤੁਸੀਂ ਪਾਸੇ?
ਬਹੁਤ ਔਖਾ ਵੀਰੇ, ਬਹੁਤ ਔਖਾ ਸੀਗਾ। ਅਸੀਂ ਦੋ ਦਿਨ ਤਾਂ ਛੱਤ ਤੇ ਬੈਠੇ ਰਹੇ ਸੀਗੇ ਛੋਟੇ ਛੋਟੇ ਬੱਚੇ ਲੈ ਕੇ।
ਹੂੰ ਹੂੰ ਹੂੰ
ਉੱਪਰੋਂ ਬਾਰਿਸ਼ ਆ ਗਈ, ਨੀਚੇ ਵੀ ਪਾਣੀ। ਇਹਨਾਂ ਨੇ ਜਾ ਕੇ ਸਾਨੂੰ ਉੱਥੋਂ ਕੱਢਿਆ ਪਾਣੀ 'ਚ ਬਹੁਤ ਮੁਸ਼ਕਲ। ਤੇ ਸਰਕਾਰ ਨੂੰ ਚਾਹੀਦਾ ਸਾਨੂੰ ਖਾਣ ਪੀਣ ਲਈ ਰਾਸ਼ਨ ਦੇਣ ਤੇ ਸਾਡੇ ਪਸ਼ੂਆਂ ਲਈ ਵੀ ਦੇਣ। ਇੰਨੇ ਅਸੀਂ ਦਸ ਬਾਰਾਂ ਪਸ਼ੂ ਭੁੱਖੇ ਭਾਣੇ ਸਾਡੇ ਖੜੇ ਆ। ਕੀ ਜੇਕਰ ਸਾਨੂੰ ਕੋਈ ਇੱਕ ਅੱਧੀ ਪੰਡ ਮਿਲ ਜੇਗੀ, ਉਹਦੇ ਨਾਲ ਇੱਕ ਅੱਧਾ ਦਿਨ ਵੀ ਨਹੀਂ ਸਾਡਾ ਤਾਂ ਗੁਜ਼ਾਰਾ ਹੋਣਾ।
ਹੂੰ
ਇਸ ਕਰਕੇ ਚਾਹੀਦਾ ਅੱਗੇ ਤੋਂ ਵੀ ਹੁਣ ਤਿੰਨ ਚਾਰ ਮਹੀਨੇ ਤੱਕ ਤਾਂ ਸਾਡੀ ਤੂੜੀ ਵੀ ਲੁੜ੍ਹ ਚੁੱਕੀ, ਅਸੀਂ ਕਿੱਥੋਂ ਲਵਾਂਗੇ? ਨਾ ਹੀ ਸਾਡੇ ਪੱਠੇ ਆ, ਨਾ ਹੀ ਕੁਛ ਆ, ਸਾਰਾ ਕੁਛ ਡੁੱਬ ਚੁੱਕਿਆ, ਰੁੜ ਚੁੱਕਿਆ।
ਹੁਣ ਅਸੀਂ ਬ- ਇੱਥੇ ਬੈਠੇ ਹਾਂ, ਸਾਡੇ ਘਰ ਦੇ ਸਮਾਨ ਕੋਈ ਪਤਾ ਨਹੀਂ ਵੀ
ਹੂੰ ਹੂੰ।
ਕੋਈ ਪਤਾ ਨਹੀਂ, ਅਸੀਂ ਘਰ ਤੋਂ ਬੇਘਰ ਹੋਏ ਬੈਠੇ ਹਾਂ।
ਥੱਲੇ ਉਵੇਂ ਹੀ ਪਿਆ। ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਹਾਲਾਤ ਨੇ?
ਪਾਲੋ ਬਈ ਨਾਮ ਹੈ ਤੇ ਉਹ ਸਾਹਮਣੇ ਸਾਡਾ ਘਰ ਹੈਗਾ ਤੇ ਅਸੀਂ ਉੱਥੇ ਘਰੇ ਪਾਣੀ ਹੈਗਾ ਬਾਹਲਾ ਜ਼ਿਆਦਾ ਤੇ ਅਸੀਂ ਇੱਥੇ ਆ ਗਏ ਹਾਂ, ਪਸ਼ੂ ਵੀ ਲੈ ਕੇ ਆਏ ਆ ਤੇ ਹਾਲਾਤ ਬਹੁਤ ਮਾੜੇ ਆ। ਜਿਹੜਾ ਹੀ ਕੋਈ ਰਾਸ਼ਨ ਆਉਂਦਾ ਹੈ ਉੱਥੇ ਬੰਨ ਤੇ ਵੀ ਆ, ਜਿਹੜੇ ਸੁੱਕੀਆਂ ਜਗ੍ਹਾ ਨੇ ਉਹ ਲਈ ਜਾਂਦੇ ਆ, ਸਾਨੂੰ ਤਾਂ ਕੁਝ ਨਹੀਂ ਮਿਲਦਾ।
ਤੇ ਘਰ ਦਾ ਸਮਾਨ ਫਿਰ ਕਿਸ ਤਰ੍ਹਾਂ ਕੀਤਾ ਜੀ?
ਘਰ ਦਾ ਸਮਾਨ ਅਸੀਂ ਉੱਚਾ ਕਰਕੇ ਰੱਖ ਕੇ ਆਏ ਹਾਂ ਟਰਾਲੀ 'ਚ ਪਾ ਕੇ, ਤੇ ਪਹਿਲਾਂ ਅਸੀਂ ਤੰਬੂ ਲਾ ਕੇ ਰੱਖਿਆ ਸੀ, ਉਹ ਤੰਬੂ ਵੀ ਉੱਡ ਗਿਆ ਤੇ ਵੀ ਮੀਂਹ ਮੂੰਹ ਪੈਂਦਾ ਸੀ ਤਾਂ ਅਸੀਂ ਇਹਦੇ ਘਰੇ ਆ ਗਏ ਸੀ।
ਤੇ ਖਾਣ ਪੀਣ ਦੇ ਰਾਸ਼ਨ ਦਾ ਕਿਸ ਤਰ੍ਹਾਂ ਜੀ?
ਖਾਣ ਪੀਣ ਦਾ ਰਾਸ਼ਨ ਕੁਛ ਨਹੀਂ ਪਹੁੰਚਿਆ, ਕੁਛ ਵੀ।
ਤਾਂ
ਨਾ ਪਸ਼ੂਆਂ ਦਾ ਪਹੁੰਚਿਆ ਤੇ ਨਾ ਵੀ ਆਪ ਦਾ ਵੀ ਪਹੁੰਚਿਆ।
ਤਾਂ ਬੱਚਿਆਂ ਦਾ ਕਿਸ ਤਰ੍ਹਾਂ ਜੀ ਫਿਰ ਬੱਚੇ?
ਬੱਚ- ਬੱਚੇ ਵੀ ਹੈਗੇ ਇੱਥੇ, ਨਾਲ ਹੀ ਹੈਗੇ ਬੱਚੇ ਵੀ।
ਤੁਸੀਂ ਆਪਣਾ ਘਰ ਛੱਡ ਕੇ ਕਿਸੇ ਦੂਸਰੇ ਘਰ?
ਹਾਂਜੀ ਹਾਂਜੀ, ਦੂਸਰੇ ਘਰ 'ਚ ਆਏ ਸੀ। ਉੱਥੇ ਬਾਹਲਾ ਪਾਣੀ, ਬਾਹਲੇ ਔਖੇ ਸੀ, ਪਾਣੀ ਨਹੀਂ ਸੀ ਸਾਡੇ ਪੀਣ ਵਾਸਤੇ।
ਘਰ ਦੇ ਅੰਦਰ ਕਿੰਨਾ ਕੁ ਪਾਣੀ?
ਘਰ ਦੇ ਅੰਦਰ ਚਾਰ ਚਾਰ ਫੁੱਟ ਪਾਣੀ ਹੈ।